ਮੰਚ ਤੇ ਸ਼ੋਭਤ ਇਲਾਕਾ ਮਾਲਵੇ ਦਾ ਧੱਕ ਪਈ ਹੋਈ ਹੈ। ਇਸ ਮੈਦਾਨ ਦੇ ਅੰਦਰ ਪਹਿਲੇ ਸਾਲ ਦਾ ਲੱਗਾ ਮੇਲਾ। ਆਹ ਦੇਖ ਡਬਲ ਟੱਚ, ਛਿੰਦੋ ਵੀ ਪੈ ਗਈ, ਮਿੰਦੋ ਵੀ ਪੈ ਗਈ, ਪੈ ਗਿਆ ਟੱਬਰ ਸਾਰਾ। ਹੋ ਗਿਆ ਡਬਲ ਟੱਚ ਦਾ ਇਸ਼ਾਰਾ। ਪਾਲੀ ਜੀ, ਕਰ ਦਿਓ ਗੱਲ, ਆ ਗਿਆ।
ਲਓ, ਇਧਰਲੇ ਪਾਸੇ ਕਹਿੰਦੇ ਵੀ ਫੇਰ ਵੜਿਆ ਕਾਲੂ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਕੁਲਦੀਪ ਖੜਾ, ਇੱਕ ਪਾਸੇ ਕਹਿੰਦੇ ਕਾਕਾ, ਕਹਿੰਦਾ ਹੁਣ ਜੱਫਾ ਮੈਂ ਲਾਊਂਗਾ। ਇਹ ਵੀ ਕਹਿੰਦੇ ਇੱਕ ਕਬੱਡੀ ਦਾ ਜਨੂੰਨ ਹੁੰਦਾ ਦਰਸ਼ਕੋ। ਇੱਕ ਪਾਸੇ ਬਾਲਿਆਂ ਵਾਲੀ, ਇੱਕ ਪਾਸੇ ਫੁੱਲੋ ਮਿਹਰ ਸਿੰਘ ਵਾਲੀ ਦੀ ਟੀਮ ਖੇਡਦੀ ਆ ਤੇ ਕਬੱਡੀ ਕਹਿੰਦੇ ਕਾਲੂ ਦੀ ਪੈ ਗਈ ਆ। ਇਧਰਲੇ ਪਾਸੇ ਫਿਰ ਕਹਿੰਦੇ ਵੀ ਕੁਲਦੀਪ ਬੱਲੇ ਬੱਲੇ ਕਰਵਾਉਂਦਾ ਹੋਇਆ। ਇਹ ਆ ਬਾਲਿਆਂ ਵਾਲੀ ਦੀ ਧਰਤੀ ਦਾ ਗੱਭਰੂ।
ਹਾਂਜੀ।
ਐਸ ਸਮੇਂ
ਇੱਕ ਮਿੰਟ ਜੀ। ਇੱਕ ਪਹਿਲਾਂ ਮੈਚ ਹੋਇਆ ਸੀ ਜੀ ਕੋਟ ਭਾਈ ਤੇ ਕਾਲ ਝਰਾਣੀ ਦਾ, ਉਹ ਇਤਰਾਜ਼ ਲੱਗਾ ਜੀ ਵਜਨ ਤੇ। ਵਿੱਕੀ ਖਿਆਵਾਲੀ ਦਾ ਤੇ ਪਰਮ ਖਿਆਵਾਲੀ ਦਾ ਸਨਮਾਨ ਕੀਤਾ ਜਾਵੇਗਾ, ਉਹ ਜਾਣ ਨਾ ਜੀ। ਕਾਲ ਝਰਾਣੀ ਦੇ ਖਿਡਾਰੀ ਤੇ ਇਤਰਾਜ਼ ਲੱਗਾ ਸੀ ਵਜਨ ਦਾ, ਤੱਕੜ ਤੇ ਜਾ ਵੜੇ ਜੀ। ਜੀ ਮਾਲਾ ਵਾਲਿਓ, ਮੈਚ ਬਾਕੀ ਆਪਣੇ ਕੋਲ, ਮਸਲਾ ਉਲਝਿਆ ਪਿਆ। ਠੀਕ ਹੈ ਜੀ, ਓਕੇ ਜੀ। ਆ
ਹਾਂਜੀ, ਇਧਰਲੇ ਪਾਸੇ ਲਓ, ਕਬੱਡੀ ਪੈ ਗਈ ਆ। ਕਹਿੰਦੇ ਵੀ ਮੈਂ ਦੇਖਦਾ ਕਾਕੇ ਦੀ ਕਬੱਡੀ ਪੈ ਗਈ ਇੱਕ ਪਾਸੇ।